ਜਿਹੜੇ ਧਰਨੇ ਤੇ ਬੈਠੇ ਆ, ਉਹਨਾਂ ਦੇ ਬੱਚੇ ਵੀ jio ਦਾ ਨੈੱਟ ਪਵਾਈ ਜਾਂਦੇ ਆ ਤੇ jio sim ਚਲਾਈ। ਪਿੱਛੇ ਜੇ ਵੀਡੀਓ ਪਾਈ ਸੀਗੀ, jio fiber ਮੈਂ ਲਵਾਇਆ ਸੀਗਾ, ਵੀਡੀਓ ਬਹੁਤ ਵਾਇਰਲ ਹੋਈ। ਇੰਸਟਾਗ੍ਰਾਮ ਤੇ ਵੀ ਤਿੰਨ ਮਿਲੀਅਨ ਵਿਊ ਜ਼ਿਆਦਾ ਹੋ ਗਏ ਹੋਣੇ ਆ ਤੇ ਫੇਸਬੁੱਕ ਤੇ ਵੀ ਦੋ ਤੋਂ ਟੱਪ ਗਏ ਆ। ਪਰ ਕਈਆਂ ਸੱਜਣਾ ਨੂੰ ਇਤਰਾਜ਼ ਸੀ ਵੀ MALHI ਸਾਹਿਬ ਵੀ ਕਿਸਾਨ ਤਾਂ ਬੈਠੇ ਧਰਨੇ ਤੇ, ਤੇ ਤੂੰ ਆ jio ਦਾ ਉਹਨਾਂ ਨੂੰ ਸਪੋਰਟ ਕਰੀ ਜਾਂਦਾ ਫਾਈਬਰ ਲਵਾ ਕੇ। ਪਹਿਲੀ ਗੱਲ ਤਾਂ ਯਾਰ ਹੁਣ jio ਕਿਹਦੇ ਕੋਲੇ ਨਹੀਂ? ਜਿਹੜੇ ਧਰਨੇ ਤੇ ਬੈਠੇ ਆ, ਉਹਨਾਂ ਦੇ ਬੱਚੇ ਵੀ jio ਦਾ ਨੈੱਟ ਪਵਾਈ ਜਾਂਦੇ ਆ ਤੇ jio sim ਚਲਾਈ ਜਾਂਦੇ ਆ। ਮੈਂ ਕਹੀ ਮੈਂ ਤੁਹਾਨੂੰ ਵਿਖਾ ਦਿੰਨਾ, ਪ੍ਰਧਾਨ ਦੇ ਘਰੇ jio fiber ਲੱਗਿਆ ਆ, ਠੀਕ ਹੈ ਕਿ ਨਹੀਂ? ਦੂਜੀ ਗੱਲ ਵੀ ਮਿੱਤਰੋ, ਇੱਥੇ ਨਾ ਤਾਂ B S N L ਦੀ ਰੇਂਜ ਆਉਂਦੀ, ਨਾ ਆਉਂਦੀ ਏਅਰਟੈਲ ਦੀ, ਇੱਥੇ ਆਉਂਦੀ ਸਿਰਫ jio ਦੀ ਰੇਂਜ। ਤੇ ਹੁਣ ਫਿਰ B S N L ਜਾਂ ਏਅਰਟੈਲ ਕਿਉਂ ਲਵਾਈਏ ਅਸੀਂ ਵੀ ਜਦੋਂ ਰੇਂਜ ਹੀ ਇੱਥੇ jio ਦੀ ਆਉਂਦੀ ਆ? ਇਸ ਕਰਕੇ ਬਾਈ ਜੀ jio fiber ਅਸੀਂ ਲਵਾਇਆ। ਦੂਜੀ ਤੀਜੀ ਗੱਲ ਮਿੱਤਰੋ, ਇਹਦੇ ਨਾਲ ਇੱਕ ਤਾਂ ਟੀ ਵੀ ਚੱਲਦਾ ਬਿਲਕੁਲ ਫ੍ਰੀ, ਸੱਤ ਸੌ ਦੇ ਵਿੱਚ ਛੇ ਫੋਨ ਲੱਗ ਜਾਂਦੇ ਆ। ਤੇ ਇਹਦਾ ਜਿਹੜਾ ਵੈਸੇ ਤਾਂ ਪੱਚੀ ਮੀਟਰ ਦੱਸਦੇ ਆ, ਪਰ ਬਾਈ ਜੀ ਮੈਂ ਇੱਥੇ ਆ ਤੇ ਦੁਕਾਨ ਮੇਰੀ ਘੱਟੋ ਘੱਟ ਸੌ ਡੇਢ ਸੌ ਮੀਟਰ ਆ ਇੱਥੋਂ, ਤੇ ਬਾਈ ਜੀ ਫੁੱਲ ਰੇਂਜ ਆਉਂਦੀ ਆ, ਤਿੰਨ ਚਾਰ ਡੰਡੇ ਉੱਥੇ ਜਾਂਦੇ ਆ। ਹੁਣ ਦੱਸੋ ਵੀ ਮੈਂ ਹੋਰ ਨੈੱਟ ਕਿਉਂ ਲਵਾਵਾਂ? ਗੱਲ ਇਹ ਹੁੰਦੀ ਆ ਵੀ ਜਿਹੜੀ ਕੰਪਨੀ ਤੁਹਾਨੂੰ ਪ੍ਰੋਡਕਟ ਦੇ ਰਹੀ ਆ, ਹਨਾ, ਤੁਹਾਨੂੰ ਸੁਵਿਧਾ ਦੇ ਰਹੀ ਆ, ਜਿਹੜੀ ਚੰਗੀ ਦਊਗੀ ਤੁਸੀਂ ਵੀ ਚੀਜ਼ ਉਹ ਤੋਂ ਖਰੀਦੋਗੇ, ਹਨਾ। ਜੇ ਕੋਈ ਮਾੜੀ ਸੁਵਿਧਾ ਦਊਗੀ ਤਾਂ ਤੁਸੀਂ ਨਹੀਂ ਲੈਂਦੇ। ਤਾਂ ਇਹ ਕਾਰਨ ਆ ਬਾਈ ਜੀ ਇਹਨਾਂ ਦੀ, ਯਾਨੀ ਕਿ ਜਿਹੜੀ ਫੈਸਿਲਿਟੀਜ਼ ਨੇ ਉਹ ਇੱਥੇ ਹੈਗੀਆਂ ਨੇ, ਸਾਡੇ ਪਿੰਡ ਲਬਾਣੇ ਵਾਲੀ ਵਿਖੇ ਹੈਗੀਆਂ ਨੇ, ਜਿੱਥੇ ਮੇਰੀ ਕੋਠੀ ਪਾਈ ਆ ਉੱਥੇ ਇਹ ਸਿਸਟਮ ਹੈਗਾ, ਨੈੱਟ ਆਉਂਦਾ, ਤਾਂ ਮੈਂ ਇਹ ਲਵਾਇਆ। ਮਿੱਤਰੋ, ਇਹ ਸਤਾਰਾਂ ਹਜ਼ਾਰ ਦਾ ਬਾਕਸ ਆ, ਆ ਸਤਾਰਾਂ ਹਜ਼ਾਰ ਦਾ ਸਿਸਟਮ ਆ ਜਿਹੜਾ ਮੈਨੂੰ ਸਾਢੇ ਬਾਈ ਸੌ ਚ ਤਿੰਨਾਂ ਮਹੀਨਿਆਂ ਵਾਸਤੇ ਲਾ ਕੇ ਦੇ ਕੇ ਲੈ ਗਏ ਆ। ਕੋਈ ਗੱਲ ਨਹੀਂ ਯਾਰ, ਤਿੰਨ ਮਹੀਨੇ ਆ, ਜੇ ਤੁਹਾਨੂੰ ਬਾਹਲਾ ਇਤਰਾਜ਼ ਆ ਤਾਂ ਤਿੰਨ ਮਹੀਨੇ ਤਾਂ ਮੈਨੂੰ ਚਲਾ ਲੈਣ ਦਿਓ, ਬਾਅਦ ਚ ਮੈਂ ਪਟਾ ਦੂੰਗਾ, ਲੈ ਜਾਣਗੇ ਆਪਦਾ ਉਹ, ਹਨਾ। ਤਾਂ ਗੱਲ ਇੱਦਾਂ। ਬਾਕੀ ਮਿੱਤਰੋ, ਜਿਹੜਾ ਮੈਂ ਫ੍ਰੀ ਦਾ ਦੱਸਿਆ ਸੀ ਨਾ, ਉਹ ਫ੍ਰੀ ਕਿਵੇਂ ਆ, ਮੇਰੇ ਵਾਸਤੇ ਫ੍ਰੀ ਕਿਵੇਂ ਆ? ਸਾਡੇ ਘਰੇ ਨਾ ਦੋ ਫੋਨ ਘਰੇ ਹੀ ਰਹਿੰਦੇ ਨੇ ਤੇ ਇੱਕ ਟੀਵੀ ਚੱਲਦਾ ਰਹਿੰਦਾ। ਤੇ ਟੀਵੀ ਦਾ ਮੈਂ ਰਿਚਾਰਜ ਕਰਾਉਂਦਾ ਸੀ ਸਾਢੇ ਚਾਰ ਸੌ ਦਾ ਤੇ ਮੋਬਾਈਲਾਂ ਦਾ ਚਾਰ ਰਿਚਾਰਜ ਹੁੰਦਾ ਸੀ ਸੱਤ ਸੌ ਰੁਪਏ ਦਾ। ਸੱਤ ਚਾਰ ਗਿਆਰਾਂ, ਲਗਭਗ ਬਾਰਾਂ ਸੌ ਰੁਪਈਆ ਮੇਰੇ ਮਹੀਨੇ ਦਾ ਖਰਚਾ ਸੀ। ਹੁਣ ਮੈਂ ਕੀ ਕੀਤਾ ਵੀ ਸਰਕਾਰ ਵੀ ਕਹਿੰਦੀ ਹੈ ਵੀ ਆਉਣ ਵਾਲੇ ਸਮੇਂ 'ਚ ਜੇਕਰ ਤੁਸੀਂ ਸਿਮ ਨਹੀਂ ਯੂਜ਼ ਕਰਨੀ ਤਾਂ ਵੀਹ ਰੁਪਈਏ ਦੇ ਕੇ ਤੁਸੀਂ ਤੁਹਾਨੂੰ ਇਨਕਮਿੰਗ ਮਿਲ ਸਕਦੀ ਇਕੱਲੀ। ਤਾਂ ਮਿੱਤਰੋ, ਇੱਕ ਤਾਂ ਵੀਹ ਰੁਪਈਏ ਦੇ ਕੇ ਮੈਂ ਤਿੰਨਾਂ ਮਹੀਨਿਆਂ ਵਾਸਤੇ ਇਨਕਮਿੰਗ ਲੈ ਲੂੰਗਾ ਤੇ ਵਾਈਫਾਈ ਤੋਂ ਕਾਲ ਤਾਂ ਹੋ ਹੀ ਜਾਂਦੀ। ਦੂਜੀ ਗੱਲ ਯਾਰ, ਜਿਹੜੀਆਂ ਘਰੋਂ ਆ ਉਹ ਸਾਡੇ ਜਿੱਥੇ ਜਾਣਗੀਆਂ ਉਹ ਸਾਡੇ ਨਾਲ ਹੀ ਜਾਣਗੀਆਂ, ਨਾ ਲੱਗੂਗਾ ਫੋਨ ਤੇ ਨਾ ਸਹੀ। ਜ਼ਰੂਰੀ ਤਾਂ ਨਹੀਂ ਵੀ ਅੱਡੀ ਚੱਕ ਕੇ ਫਾਹ ਲੈਣਾ, ਉਹ ਤੁਹਾਡੀ ਮਰਜ਼ੀ ਬਾਈ। ਜੇ ਤੁਹਾਡੀਆਂ ਬੁੜੀਆਂ ਦਾ ਨਹੀਂ ਸਰਦਾ ਨੈੱਟ ਬਿਨਾਂ ਬਾਹਰ ਤੇ ਉਹ ਲੈ ਸਕਦੀਆਂ ਨੇ, ਨੋ ਇਸ਼ੂ। ਪਰ ਸਾਡੀਆਂ ਮੇਰੇ ਘਰੋਂ ਤਾਂ ਮੇਰੇ ਨਾਲ ਜਾਊਗੀ ਤਾਂ ਫੋਨ ਵੀ ਘਰੇ ਛੱਡ ਕੇ ਜਾਂਦੀ ਆ ਮਿੱਤਰਾ। ਤੇ ਗੱਲ ਇੱਦਾਂ, ਬਾਰਾਂ ਸੌ ਰੁਪਈਆ ਮੇਰਾ ਖਰਚਾ ਹੁੰਦਾ ਸੀ ਤੇ ਸੱਤ ਸੌ ਰੁਪਏ 'ਚ ਮੈਨੂੰ ਬਿਲਕੁਲ ਫ੍ਰੀ ਵਾਈਫਾਈ ਪੈ ਰਿਹਾ, ਸਪੀਡ ਬਹੁਤ ਆ। ਆਹ ਗੱਲ ਆ ਤੇ ਆਹ ਬਾਤ ਆ। ਬਾਕੀ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਰੱਬ ਰਾਖਾ।